ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫ਼ਰਨਾਮਾ ਜਿੱਤ ਦੀ ਚਿੱਠੀ ਬਾਰੇ ਜਾਣਕਾਰੀ ਅਤੇ ਮਹੱਤਵ। ਜ਼ਫ਼ਰਨਾਮਾ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ guru Gobind Singh ji ਦੁਆਰਾ ਮੁਗਲ ਸਾਮਰਾਜ ਔਰੰਗਜ਼ੇਬ ਨੂੰ ਸਤਾਰਾਂ ਸੌ ਪੰਜ ਵਿੱਚ ਭੇਜਿਆ ਖੱਤ ਜਾਂ ਚਿੱਠੀ ਹੈ। ਇਹ ਫਾਰਸੀ ਸ਼ਾਇਰੀ ਵਿੱਚ ਲਿਖਿਆ ਹੋਇਆ ਹੈ। ਸ੍ਰੀ guru Gobind Singh ji ਨੇ ਇਸ ਨੂੰ ਪਿੰਡ ਦੀਨੇ ਦੀ ਧਰਤੀ ਤੇ ਸਤਾਰਾਂ ਸੌ ਪੰਜ ਈਸਵੀ ਵਿੱਚ ਲਿਖਿਆ ਅਤੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਨੇ ਇਸ ਨੂੰ ਅਹਿਮਦਨਗਰ ਵਿਖੇ ਔਰੰਗਜ਼ੇਬ ਤੱਕ ਪਹੁੰਚਾਇਆ ਸੀ। ਜ਼ਫ਼ਰਨਾਮਾ ਇੱਕ ਇਸ ਤਰ੍ਹਾਂ ਦਾ ਦਸਤਾਵੇਜ਼ ਹੈ ਜਿਸ ਵਿੱਚ ਚਮਕੌਰ ਦੀ ਗੜ੍ਹੀ ਵਿਚਲੀ ਗੁਰੂ ਸਾਹਿਬ ਜੀ ਦੀ ਫੌਜ ਦੀ ਗਿਣਤੀ, ਉਹਨਾਂ ਦੀ ਸਰੀਰਕ ਹਾਲਤ ਅਤੇ ਦੁਸ਼ਮਣ ਦੀ ਫੌਜ ਦੀ ਗਿਣਤੀ ਵੀ ਦਰਜ ਹੈ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਿਖਦੇ ਹੈ ਕਿ ਕਿਸ ਤਰ੍ਹਾਂ ਭੁੱਖ ਨਾਲ ਕਮਜ਼ੋਰ ਹੋਏ ਚਾਲੀ ਸਿੱਖ ਲੜ ਸਕਦੇ ਸੀ, ਉਹ ਵੀ ਉਦੋਂ ਜਦੋਂ ਦਸ ਲੱਖ ਦੀ ਫੌਜ ਉਹਨਾਂ ਤੇ ਇੱਕਦਮ ਆਣ ਪਵੇ। ਇਸ ਤੋਂ ਕਈ ਗੱਲਾਂ ਸਾਫ਼ ਹੁੰਦੀਆਂ ਹਨ। ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਮੁਗਲ ਫੌਜਾਂ ਨੇ ਕਈ ਮਹੀਨੇ ਘੇਰਾ ਪਾ ਕੇ ਰੱਖਿਆ ਸੀ, ਜਿਸ ਕਰਕੇ ਕਈ ਮਹੀਨੇ ਸਿੰਘਾਂ ਨੂੰ ਭੁੱਖੇ ਰਹਿ ਕੇ ਕੱਟਣੇ ਪਏ। ਦੂਜੀ ਗੱਲ ਕਿ ਚਮਕੌਰ ਦੀ ਗੜ੍ਹੀ ਵਿੱਚ ਕਈ ਮਹੀਨਿਆਂ ਦੀ ਭੁੱਖ ਨੂੰ ਹੰਢਾਉਣ ਵਾਲੇ ਸਰੀਰਕ ਪੱਖੋਂ ਕਮਜ਼ੋਰ ਹੋ ਚੁੱਕੇ ਚਾਲੀ ਸਿੰਘ ਸਨ। ਤੀਜੀ ਗੱਲ, ਉਹਨਾਂ ਚਾਲੀ ਸਿੰਘਾਂ ਤੇ ਅਚਾਨਕ ਦਸ ਲੱਖ ਦੀ ਫੌਜ ਨੇ ਹੱਲਾ ਬੋਲ ਦਿੱਤਾ। ਅਚਾਨਕ ਇਸ ਕਰਕੇ ਕਿਹਾ ਕਿਉਂਕਿ ਮੁਗਲ ਜਰਨੈਲਾਂ ਨੇ ਝੂਠੀਆਂ ਸਹੁੰਆਂ ਖਾਧੀਆਂ ਸੀ ਕਿ ਅਸੀਂ ਕੋਈ ਹਮਲਾ ਨਹੀਂ ਕਰਾਂਗੇ, ਤੇ ਹਮਲਾ ਕੀਤਾ ਕਿਸ ਤਰ੍ਹਾਂ? ਤੇਰੀ ਫੌਜ ਨੇ ਆਪਣੀਆਂ ਸਹੁੰਆਂ ਤੋੜ ਕੇ ਜਲਦਬਾਜ਼ੀ ਨਾਲ ਤੀਰਾਂ ਤੇ ਬੰਦੂਕਾਂ ਨਾਲ ਹੱਲਾ ਬੋਲ ਦਿੱਤਾ। ਮਤਲਬ ਕਿ ਕੁਰਾਨ ਸ਼ਰੀਫ ਦੀਆਂ ਝੂਠੀਆਂ ਸਹੁੰਆਂ ਖਾਣ ਵਾਲੇ ਦਸ ਲੱਖ ਮੁਗਲ ਫੌਜੀ ਹੱਥੋਂ ਹੱਥੀਂ ਨਹੀਂ, ਬਲਕਿ ਦੂਰੋਂ ਤੀਰਾਂ ਤੇ ਗੋਲੀਆਂ ਦਾ ਮੀਂਹ ਭੁੱਖੇ ਭਾਣੇ ਚਾਲੀ ਸਿੰਘਾਂ ਤੇ ਵਰ੍ਹਾਉਂਦੇ ਰਹੇ। ਇਸ ਤੋਂ ਜ਼ਿਆਦਾ ਕਾਇਰਤਾ ਕੀ ਹੋ ਸਕਦੀ ਹੈ ਕਿਸੇ ਫੌਜ ਲਈ, ਤੇ ਇਸ ਤੋਂ ਜ਼ਿਆਦਾ ਲਾਹਨਤਾਂ ਕੀ ਪਾਈਆਂ ਜਾ ਸਕਦੀਆਂ ਹੈ ਇਸ ਹੁਕਮਰਾਨ ਨੂੰ। ਅੱਗੇ ਗੁਰੂ ਸਾਹਿਬ ਦਾ ਹੌਸਲਾ ਦੇਖੋ।
ਗੁਰੂ ਸਾਹਿਬ ਕਹਿੰਦੇ ਹੈ ਕਿ ਇਸੇ ਲਈ ਅਸੀਂ ਸ਼ਸਤਰਧਾਰੀ ਤਿਆਰ ਬਰ ਤਿਆਰ ਹੋ ਕੇ ਤੇਰੀ ਦਸ ਲੱਖ ਦੀ ਫੌਜ ਦਾ ਮੁਕਾਬਲਾ ਕੀਤਾ, ਤੇ ਹੁਣ ਜਦੋਂ ਤੂੰ ਆਪਣੀ ਅਮਨ ਦਾ ਹੀਲਾ ਹੀ ਨਹੀਂ ਛੱਡਿਆ, ਤਾਂ ਫਿਰ ਅਸੀਂ ਵੀ ਸ਼ਮਸ਼ੀਰ ਨੂੰ ਹੱਥ ਵਿੱਚ ਫੜ ਕੇ।